ਬਾਈ ਛੰਨਾ ਪਿੰਡ ਆ ਜਿਹੜੀ ਅੱਗ ਪਹੁੰਚ ਚੁੱਕੀ ਆ ਛੰਨਾ ਪਿੰਡ। ਇੱਥੇ ਛੰਨਾ ਪਿੰਡ
ਛੰਨਾ ਪਿੰਡ 'ਚ ਅੱਗ ਪਹੁੰਚ ਗਈ ਬਾਈ।
ਇੱਕ ਵਾਰ ਬਾਈ ਫੇਰ ਦੱਸਦੇ ਡਿਟੇਲ 'ਚ, ਟਰਾਈਡੈਂਟ ਫੈਕਟਰੀ ਆ ਨਾ? ਟਰਾਈਡੈਂਟ ਫੈਕਟਰੀ ਆ ਤੇ ਬੈਲਰ 'ਚ ਜਿਹੜਾ ਅੱਗ ਲੱਗੀ, ਤੂੜੀ ਵਾਲਾ ਬੈਲਰ ਆ ਬਾਈ ਇਹ।
ਪਾਵਰ ਪਲਾਂਟ 'ਚ।
ਪਾਵਰ ਪਲਾਂਟ 'ਚ ਅੱਗ ਲੱਗੀ ਆ ਤੂੜੀ ਵਾਲੇ ਬੈਲਰ 'ਚ। ਆ ਗਈ ਬਾਈ ਅੱਗ ਜਮਾ ਕੋਲੇ ਇੱਧਰ। ਅੱਗ ਜਿਹੜੀ ਬਾਈ ਜਮਾ ਕੋਲੇ ਆ ਚੁੱਕੀ ਆ ਬਾਈ। ਪਰਾਂ ਹੋ ਜਾ। ਇੱਧਰ ਵੀ ਅੱਗ ਲੱਗ ਗਈ ਬਾਈ। ਇੱਧਰ ਆਪਣੇ ਪਿੰਡ ਦੇ ਲੱਲੀਆਂ ਦੇ ਕੋਠੇ ਨੇ ਭੈਣੀ ਜੱਸਾ ਦੇ, ਤੇ ਛੰਨਾ ਪਿੰਡ ਅੱਗ ਜਿਹੜੀ ਜਮਾ ਕੋਲੇ ਆ ਚੁੱਕੀ ਆ ਬਾਈ। ਨਜਾਇਜ਼ ਹੀ ਅੱਗ ਹੋ ਚੁੱਕੀ ਆ, ਨਜਾਇਜ਼ ਅੱਗ ਬਾਈ। ਤਾਰਾਂ ਉੱਪਰ ਨੇ ਇੱਧਰ ਬਿਜਲੀ ਦੀਆਂ ਬਾਈ, ਦੇਖ ਕੇ ਤਾਰਾਂ ਵੀ ਥੱਲੇ ਡਿੱਗ ਪਈਆਂ ਅੱਗ ਨਾਲ। ਜਿਹੜੀ ਬਾਈ ਟਰਾਈਡੈਂਟ ਫੈਕਟਰੀ ਆ, ਤੂੜੀ ਵਾਲੇ ਬੈਲਰ 'ਚ ਇਹ ਅੱਗ ਲੱਗੀ ਹੋਈ ਆ ਤੇ ਅੱਗ ਆ ਜਿਹੜੀ ਘੱਟੋ ਘੱਟ ਇਹ 70-80 ਕਿੱਲਿਆਂ ਤੋਂ ਪਲੱਸ ਹੋਊ ਬਾਈ ਜਿਹੜੀ ਲੱਗੀ ਆ, ਤੇ ਸਫੈਦਾ ਤਾਂ ਨਜਾਇਜ਼ ਹੀ ਮੱਚ ਗਿਆ ਬਾਈ। ਪੜਾਕੇ ਤੁਹਾਨੂੰ ਸੁਣਦੇ ਹੋਣਗੇ, ਉੱਪਰ ਦੇਖ ਲਓ ਬਾਈ ਅੱਗ ਦੇ ਜਿਹੜੇ ਚੰਗਿਆੜੇ ਨੇ। ਛੰਨਾ ਪਿੰਡ 'ਚ ਪਹੁੰਚ ਗਏ ਨਾ ਬਈ ਤੁਹਾਡੇ ਪਿੰਡ 'ਚ? ਠੀਕ ਆ, ਬਾਈਆਂ ਦਾ ਪਿੰਡ ਛੰਨਾ ਗਾ ਬਾਈ। ਤੇ ਕੋਈ ਜਿਹੜੇ ਮਤਲਬ ਕਿ ਨੇਰੀ ਇੰਨੀ ਕਾ ਵੀ ਆ ਵੀ ਇਹ ਕੱਸੀ ਕੱਸੀ ਆਇਆ ਸੀ, ਕੱਸੀ ਤੇ 1000 ਸਫੈਦਾ ਟੁੱਟਿਆ ਪਿਆ ਘੱਟੋ ਘੱਟ, ਇੰਨੇ ਸਫੈਦੇ ਟੁੱਟੇ ਪਏ। ਠੀਕ ਆ ਬਾਈ। ਲਓ ਜੀ ਵੀਰੇ, ਦੇਖ ਲਓ ਅੱਗ ਬਹੁਤ ਜ਼ਿਆਦੇ ਜਿਹੜੀ ਫੈਲ ਚੁੱਕੀ ਆ, ਨਜਾਇਜ਼ ਹੀ ਅੱਗ ਆ ਵੀਰੇ।
ਸਤਿ ਸ਼੍ਰੀ ਅਕਾਲ ਦੋਸਤੋ, ਟਰਾਈਡੈਂਟ ਫੈਕਟਰੀ ਦੇ ਗੇਟ ਮੂਹਰੇ ਖੜੇ ਆ, ਬਾਹਰ ਕੱਸੀ ਵਾਲੀ ਸਾਈਡ ਆ ਤੇ ਫੈਕਟਰੀ ਚੋਂ ਲੱਗੀ ਹੋਈ ਅੱਗ ਫੈਕਟਰੀ ਚੋਂ ਬਾਹਰੇ ਆ ਚੁੱਕੀ ਆ, ਕੱਸੀ ਨੂੰ ਪਾਰ ਕਰ ਚੁੱਕੀ ਆ। ਤੇ ਬਾਈ ਜਿਹੜੇ ਨੇੜੇ ਤੇੜੇ ਕੋਈ ਖੇਤ ਆ ਜਾਂ ਕਿਸੇ ਦਾ ਵੀ ਫਾਰਮ ਆ ਜਾਂ ਕਿਸੇ ਦੀ ਤੂੜੀ ਖੇਤ ਸਾਂਭੀ ਹੋਈ ਆ, ਉਹ ਆਪਣੀ ਗੌਰ ਕਰ ਲੈਣ। ਲਾਈਵ ਨੂੰ ਆਪਣੇ ਨੂੰ ਚੱਲਦੇ ਚੱਲਦੇ ਨੂੰ ਸ਼ੇਅਰ ਜ਼ਰੂਰ ਕਰ ਦਿਓ।
ਇੱਕ ਬਾਈ ਛੰਨੀ ਪਿੰਡ ਵੀ ਅੱਗ ਪਹੁੰਚ ਗਈ।
ਛੰਨਾ ਦੀ ਅੱਗ ਟੱਪ ਕੇ, ਟਰਾਈਡੈਂਟ ਦੀ ਅੱਗ ਟੱਪ ਕੇ ਇਧਰੋਂ ਛੰਨਾ ਫੈਕਟਰੀ ਤੱਕ ਪਹੁੰਚ ਚੁੱਕੀ ਆ ਦੂਜੀ ਸਾਈਡ ਆ। ਤੇ ਆਹ ਤੁਸੀਂ ਦੇਖ ਸਕਦੇ ਹੋ ਮੌਕੇ ਤੇ ਅਸੀਂ ਬਾਹਰ ਖੜੇ ਆ ਕੰਧ ਕੋਲੇ, ਇੱਧਰ ਵੀ ਲੰਘ ਕੇ ਬਹੁਤ ਮੁਸ਼ਕਲ ਨਾਲ ਆਏ ਆ।
1000 ਸਫੈਦਾ ਟੁੱਟਿਆ ਪਿਆ।
ਘੱਟ ਤੋਂ ਘੱਟ 1000 ਸਫੈਦਾ ਕੱਸੀ ਦੇ ਉੱਪਰ ਟੁੱਟਿਆ ਪਿਆ ਤੇ ਇੱਧਰ ਮੁੰਡੇ ਵੀ ਮਿਲੇ ਸੀ, ਇੱਧਰੋਂ ਭੱਜ ਕੇ ਆਏ ਆ। ਅੱਗ ਆ ਜਿਹੜੀ ਕੱਸੀ ਪਾਰ ਕਰ ਚੁੱਕੀ ਆ ਤੇ ਵੀਡੀਓ ਨੂੰ ਲਾਈਵ ਨੂੰ ਚੱਲਦੇ ਚੱਲਦੇ ਨੂੰ ਸ਼ੇਅਰ ਕਰ ਦਿਓ। ਅੱਗ ਆ ਜਿਹੜੀ ਕੱਸੀ ਦੇ ਦੂਜੇ ਪਾਸੇ ਪਹੁੰਚ ਚੁੱਕੀ ਆ, ਤੁਹਾਨੂੰ ਮੌਕੇ ਤੇ ਦਿਖਾਉਣੇ ਆ ਵੀਰੇ। ਜੁੜੇ ਰਹੋ ਲਾਈਵ ਦੇ ਨਾਲ। ਬਾਹਰ ਤੱਕ ਅੱਗ ਆ ਗਈ।
ਹਾਂ ਬਾਈ, ਬਾਹਰ ਤੱਕ ਆ ਦੇਖ ਲੈ ਬਾਈ, ਇੱਥੇ ਦੀਂਹਦਾ ਨਹੀਂ ਬਾਈ, ਦੇਖ ਕੇ ਬਾਈ ਉੱਪਰ ਤਾਰਾਂ ਨੇ ਲਖਵਿੰਦਰ, ਤਾਰਾਂ ਮੱਚ ਗਈਆਂ ਬਾਈ, ਥੱਲੇ ਡਿੱਗ ਪਈਆਂ ਤਾਰਾਂ। ਆਹ ਦੇ ਕੋਲੇ ਬਣ ਗਏ ਹਰੇ।
ਅੱਗ ਦੇਖ ਲਓ ਜਮਾ ਮੌਕੇ ਤੇ ਕੋਲ ਖੜੇ ਆ।
ਹਾਂ ਬਾਈ, ਹਾਂ, ਦੂਰ ਆ। ਉਹ ਪਰਾਂ ਵੀ ਆ ਗਈ ਅੱਗ ਬਾਈ, ਉਹ ਪਰਾਂ ਆ ਗਈ ਅੱਗ। ਬਹੁਤ ਜ਼ਿਆਦੇ ਬਾਈ ਥਾਂ 'ਚ ਅੱਗ ਲੱਗੀ ਹੋਈ ਆ।
ਬਹੁਤ ਜ਼ਿਆਦਾ ਨੁਕਸਾਨ ਹੋਇਆ ਹੋਊ, ਬਾਕੀ ਕਰਕੇ ਪਤਾ ਲੱਗੂਗਾ। ਆਹ ਅੱਗ ਬਿਲਕੁਲ ਬਾਹਰ ਨਿਕਲ
ਨਜਾਇਜ਼ ਹੀ ਅੱਗ ਆ ਬਾਈ।
ਸਾਰੀ ਬਾਈ।
ਬਹੁਤ ਜ਼ਿਆਦਾ ਅੱਗ ਆ ਬਾਈ, ਨਜਾਇਜ਼ ਹੀ ਅੱਗ ਆ।
ਨਜਾਇਜ਼, ਨਜਾਇਜ਼ ਬਾਈ।
ਨਜਾਇਜ਼ ਅੱਗ ਆ। ਘੱਟ ਤੋਂ ਘੱਟ 25-30 ਕਿੱਲੇ ਦੂਰ ਆ ਕੇ ਨਾ ਅੱਗੇ ਇੱਧਰਲੇ ਪਾਸੇ ਆ ਗਈ ਬਾਈ।
ਹਾਂ ਬਾਈ।
ਇੱਕ ਮਿੰਟ, ਕਾਲ ਆਈ ਜਾਂਦੀ ਆ। ਹੈਲੋ।
ਉਹਨੇ ਵੀਡੀਓ ਬਣਾਈ ਜਾਂਦੇ ਆ ਬਾਈ ਅੱਗ ਚ।
ਹੈ ਅਮਰੀਕ, ਲਾਈਵ ਕਰਿਆ ਹੋਇਆ, ਉੱਥੇ ਆ ਜਮਾ ਅੱਗ ਕੱਸੀ ਟੱਪ ਗਈ। ਹਾਂ ਹਾਂ, ਮੈਂ ਲਾਈਵ ਕਰਿਆ ਹੋਇਆ।
ਤੈਨੂੰ ਵੀਡੀਓ ਬਣਾ ਲਈ ਕਾ?
ਹਾਂ। ਪਾਉਣੇ ਆ ਵੀਡੀਓ। ਤੇ ਆਹ ਦੇਖ ਸਕਦੇ ਹੋ ਵੀਰੇ ਮੌਕੇ ਦੀਆਂ ਤਸਵੀਰਾਂ, ਲਾਈਵ ਕੱਟਿਆ ਗਿਆ ਸੀ ਨੈਟਵਰਕ, ਇਹ ਤੋਂ ਹਨੇਰੀ ਚੱਲੀ ਜਾਂਦੀ ਆ।